ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news. ਅਸੀਂ ਪਹੁੰਚੇ ਅੱਜ ਸਮਾਣਾ ਦੇ ਨਾਲ ਲੱਗਦਾ ਰਾਮਗੜ੍ਹ ਦੇ ਵਿੱਚ, ਕਿਉਂਕਿ ਇਸ ਰਾਮਨਗਰ ਜਿਹੜਾ ਇਸ ਨੂੰ ਕਿਹਾ ਜਾਂਦਾ ਤੇ ਕੁਝ ਲੋਕ ਜਿਹੜੇ ਇਸ ਨੂੰ ਰਾਮਗੜ੍ਹ ਵੀ ਕਹਿੰਦੇ ਨੇ, ਪਰ ਅਸੀਂ ਜਿਹੜੀ ਇਸ ਦੀ ਪੁਸ਼ਟੀ ਨਹੀਂ ਕਰਦੇ। ਫਿਲਹਾਲ ਜਿਹੜਾ ਪਿਛਲੀ ਰਾਤ ਨੂੰ ਜਿਹੜਾ ਹੈ ਇਸ ਚੌਂਕ ਦੇ ਵਿੱਚ ਵਾਰਦਾਤ ਹੁੰਦੀ ਹੈ। ਚੌਂਕ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਭਰਾ ਜਿਹੜਾ ਇਹ ਚੌਂਕ ਹੈ, ਇਸ ਚੌਂਕ ਦੇ ਵਿੱਚ ਰਾਤ ਨੂੰ ਸਾਰੀ ਜਿਹੜੀ ਵਾਰਦਾਤ ਹੁੰਦੀ ਹੈ, ਜਿਸ ਦੀ ਜਿਹੜੀ ਫੁਟੇਜ ਹੈ ਸਾਰੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕਵਰ ਕਰ ਲਿੱਤੀ ਜਾਂਦੀ ਹੈ। ਲਗਾਤਾਰ ਇਹ ਜਿਹੜਾ ਚੌਂਕ ਹੈ ਹੁਣ ਵਿਵਾਦਾਂ ਦੇ ਵਿੱਚ ਦਿਖਦਾ ਨਜ਼ਰ ਆਉਂਦਾ ਹੈ। ਕੁਝ ਟਾਈਮ ਪਹਿਲਾਂ ਵੀ ਸਾਡੇ ਵੱਲੋਂ ਇੱਥੇ ਜਿਹੜੀ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਉਹ ਵੀ ਕਿਸੇ ਕਥਿਤ ਵਿਅਕਤੀਆਂ ਦੇ ਵੱਲੋਂ ਉਸ ਵਿਅਕਤੀ ਦੇ ਉੱਤੇ ਹਮਲਾ ਕੀਤਾ ਗਿਆ ਸੀ। ਹੁਣ ਜਿਹੜਾ ਇਹ ਵਿਅਕਤੀ ਹੈ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੇ ਨਾਲ ਵੀ ਜੁੜਿਆ ਹੋਇਆ ਤੇ ਇਸ ਦਾ ਨਾਮ ਜਿਹੜਾ ਗੁਰਪਿਆਲ ਸਿੰਘ ਹੈ। ਉਸ ਵਿਅਕਤੀ ਨਾਲ ਗੱਲਬਾਤ ਕਰਾਂਗੇ ਕਿਉਂ ਕਿਸੇ ਨਾਲ ਇਹਦੇ ਵਾਰਦਾਤ ਹੋਈ ਹੈ ਔਰ ਕੀ ਇਹ ਕਾਰਨ ਸੀ ਜਿਹੜੀ ਇਹ ਸਾਰੀ ਵਾਰਦਾਤ ਵਾਪਰੀ ਹੈ। ਜੀ ਤੁਹਾਡਾ?
ਗੁਰਪਿਆਰ ਸਿੰਘ ਹੈ ਜੀ ਮੇਰਾ ਨਾਮ।
ਗੁਰਪਿਆਲ ਜੀ, ਇਹ ਕੀ ਗੱਲਬਾਤ ਹੋਈ ਹੈ ਇਹ?
ਉਹ ਪਤਾ ਨਹੀਂ ਉਹ ਪਿੱਛੋਂ ਆ ਕੇ ਮੈਂ ਮੈਂ ਤਾਂ ਸਬਜ਼ੀ ਲੈਣ ਆਇਆ ਤੇ ਜੀ ਉਰੇ, ਮੈਂ ਪਿੱਛੋਂ ਮੇਰੇ ਤਾਂ ਡਾਂਗਾ ਲੱਗੇ ਮਾਰਨੀ ਪਿੱਛੋਂ ਹੀ।
ਹੂੰ ਹੂੰ ਨਹੀਂ, ਇਹ ਡਾਂਗਾ ਮਾਰਨ ਲੱਗੇ ਕੋਈ ਰੰਜਿਸ਼ਬਾਜੀ ਤਾਂ ਨਹੀਂ?
ਹਾਂ, ਮੈਨੂੰ ਕੁਛ ਨਹੀਂ ਪਤਾ ਲੱਗਿਆ ਜੀ।
ਕੋਈ ਕੋਈ ਕਿਸੇ ਨਾਲ ਤੁਹਾਡੀ ਕੋਈ ਪੁਰਾਣੀ ਦੁਸ਼ਮਣੀ ਹੋਵੇ?
ਨਾ, ਕੋਈ ਰੰਜਿਸ਼ਬਾਜ਼ੀ ਕਿਸੇ ਨਾਲ ਨਹੀਂ ਮੇਰੇ, ਕਿਸੇ ਨਾਲ ਨਹੀਂ ਹੈਗੀ ਜੀ ਆਪਣੀ।
ਫਿਰ ਇਹੋ ਜਿਹੀ ਕਿਵੇਂ ਵਾਰਦਾਤ ਵਾਪਰ ਗਈ ਇਹ?
ਕੀ ਪਤਾ ਜੀ, ਉਹ ਪਰਮਾਤਮਾ ਨੂੰ ਪਤਾ ਜੀ।
ਕਿੰਨੇ ਕੁ ਵਜੇ ਦਾ ਐਗਜ਼ੈਕਟ ਟਾਈਮ ਸੀ ਇਹ?
ਇਹ ਸਾਢੇ ਅੱਠ ਵਜੇ ਦਾ ਟਾਈਮ।
ਸਾਢੇ ਅੱਠ ਵਜੇ ਦਾ ਟਾਈਮ ਸੀ ਰਾਤ ਨੂੰ।
ਹਾਂਜੀ ਹਾਂਜੀ ਹਾਂ ਹਾਂਜੀ, ਕਢਾ ਰੱਖੀ।
ਤੁਸੀਂ ਸੀਸੀਟੀਵੀ ਫੁਟੇਜ ਕਢਾਈ ਹੈ ਇਹਦੀ ਹੁਣ ਸਾਰੀ? ਕੋਈ ਪਛਾਣਿਆ ਉਹਨਾਂ ਚੋਂ ਮੁ- ਵਿਅਕਤੀ?
ਨਹੀਂ ਨਹੀਂ, ਉਹ ਮੂੰਹ ਬੰਦਾ ਬੰਦੇ ਵੇ ਨਹੀਂ।
ਕੀ ਮੰਗ ਕਰਨਾ ਚਾਹੁੰਦੇ ਹੋ ਹੁਣ?
ਹਾਂਜੀ, ਬਸ ਕਾਰਵਾਈ ਹੋਵੇ ਜੀ, ਆਪਾਂ ਨੂੰ ਕੋਈ।
ਸਕਦੇ ਹੋ ਕਿ ਜਿਹੜਾ ਵਿਅਕਤੀ ਗੁਰਪਿਆਲ ਸਿੰਘ ਹੈ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਉਸ ਵਿਅਕਤੀ ਦੇ ਵੱਲੋਂ ਵੀ ਕਹਿਣਾ ਇਹੀ ਹੈ ਕਿ ਮੈਨੂੰ ਵੀ ਨਹੀਂ ਪਤਾ ਲੱਗਿਆ ਕਿਉਂ ਉਹਨਾਂ ਨੇ ਮੇਰੇ ਉੱਤੇ ਹਮਲਾ ਕੀਤਾ। ਪਰ ਹੈਰਾਨੀ ਦੀ ਗੱਲ ਹੈ ਕਿ ਸਾਢੇ ਕੁ ਅੱਠ ਵਜੇ ਦਾ ਇਹ ਟਾਈਮ ਹੋਵੇ, ਐਡਾ ਭਰਾ ਜਿਹੜਾ ਚੌਂਕ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਇਸ ਚੌਂਕ ਦੇ ਵਿੱਚੋਂ ਚਾਹੇ ਦਿੱਲੀ ਹੈ, ਚਾਹੇ ਚੀਕ ਹੈ, ਚਾਹੇ ਹਿਸਾਰ ਹੈ, ਚਾਹੇ ਭੇਵ ਹੈ, ਇਸ ਸੜਕ ਦੇ ਉੱਤੇ ਹੀ ਲੋਕ ਲੰਘਦੇ ਨੇ। ਪਰ ਹੈਰਾਨੀ ਦੀ ਗੱਲ ਸੀ ਕਿ ਭਰੇ ਬਾਜ਼ਾਰ ਦੇ ਵਿੱਚੋਂ ਇਸ ਵਿਅਕਤੀ ਨੂੰ ਕਿਸੇ ਦੇ ਵੱਲੋਂ ਨਹੀਂ ਬਚਾਇਆ ਗਿਆ। ਕੁਝ ਡੂੰਘੀਆਂ ਸੱਟਾਂ ਹੋਣ ਕਾਰਨ ਕਿ ਜਿਹੜੀਆਂ ਅਸੀਂ ਤੁਹਾਨੂੰ ਨਹੀਂ ਤਸਵੀਰਾਂ ਉਹ ਦਿਖਾ ਸਕਦੇ, ਕੁਝ ਅਜਿਹੀਆਂ ਤਸਵੀਰਾਂ ਵੀ ਅਸੀਂ ਜਿਹੜੀਆਂ ਉਜਾਗਰ ਨਹੀਂ ਕਰ ਸਕਦੇ। ਫਿਲਹਾਲ ਤੁਹਾਨੂੰ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ ਉਹ ਵੀ ਦਿਖਾ ਦਿੰਦੇ ਆ ਤੇ ਰਾਮਨਗਰ ਦੇ ਜਿਹੜੇ ਇਹ ਚੌਂਕੀ ਦੇ ਇੰਚਾਰਜ ਨੇ ਅੰਗਰੇਜ਼ ਸਿੰਘ, ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਵੱਲੋਂ ਜਿਹੜੀ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਭਾਜੀ, ਕੀ ਕਹੋਗੇ, ਇਸ ਚੌਂਕ ਦੇ ਵਿੱਚ ਬੀਤੀ ਰਾਤ ਨੂੰ ਵਾਰਦਾਤ ਹੁੰਦੀ ਹੈ?
ਗੁਰਪਾਲ ਗੁਰਪਾਲ ਸਿੰਘ ਹੈ ਜੀ ਆਪਣੇ, ਸਾਡੇ ਇੱਥੇ ਨਵੇਂ ਆਉਂਦੇ ਨੇ। ਉਹਨਾਂ ਨੇ ਦਰਖਾਸਤ ਲਿਖਾਈ ਹੈ ਕਿ ਮੈਨੂੰ ਤਿੰਨ ਅਣ- ਅਣਪਛਾਤੇ ਵਿਅਕਤੀ ਸਨ, ਅਣਪਛਾਤੇ, ਇੱਥੇ ਖੜੇ ਸੀ ਕਹਿੰਦੇ ਮੋਟਰਸਾਈਕਲ ਲੈ ਕੇ, ਤੇ ਜਦੋਂ ਮੈਂ ਘਰ ਨੂੰ ਜਾ ਰਿਹਾ ਸੀ ਤਾਂ ਉਹਨਾਂ ਨੇ ਮੇਰੇ ਤੇ ਹਮਲਾ ਹਮਲਾ ਕੀਤਾ ਜੀ, ਮੈਨੂੰ ਮਤਲਬ ਡੰਡੇ ਡੁੰਡੇ ਮਾਰੇ ਆ ਜੀ।
ਹੂੰ
ਤੇ ਅਸੀਂ ਮੌਕੇ ਤੇ ਵੀ ਆ ਗਏ ਸੀ ਤੇ ਅਸੀਂ ਉਹਦੇ ਬਾਰੇ ਇਹਨਾਂ ਨੇ ਦਰਖਾਸਤ ਦਿੱਤੀ, ਅਸੀਂ ਉਹਦੀ ਪੜਤਾਲ ਕਰ ਰਹੇ ਹਾਂ, ਸਾਰੇ ਅਸੀਂ ਕੈਮਰੇ ਖੰਗਾਲ ਰਹੇ ਹਾਂ, ਜਲਦੀ ਉਹਨਾਂ ਬੰਦਿਆਂ ਨੂੰ ਲੱਭ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ।
ਹੂੰ ਕੋਈ ਪਹਿਚਾਣ ਹੋਈ ਹੈ ਜੀ ਫੁਟੇਜ ਹਾਲੇ ਤੱਕ?
ਫੁਟੇਜ ਤੋਂ ਅਜੇ ਬੰਦੇ ਨਹੀਂ ਪਛਾਣ ਹੋ ਰਹੇ, ਪਛਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦੀ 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 ਉਹਨਾਂ ਨੂੰ ਫੜ ਕੇ ਅਸੀਂ ਤੇ ਉਹਨਾਂ ਤੇ ਕਾਰਵਾਈ ਕਰਾਂਗੇ।
ਵੀ ਜਲਦ ਕਾਬੂ ਕਰ ਲਓਗੇ? ਠੀਕ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana.